ਦੇਖੋ, ਜਿਹੜੇ ਟੈਰਰਿਸਟ ਹੈ ਜੀ, ਉਹਨਾਂ ਦਾ ਤਾਂ ਇੱਕੋ ਹੀ ਮਕਸਦ ਹੈ ਵੀ ਕਿਸੇ ਵੀ ਦੇਸ਼ ਦੀ ਅਮਨ ਸ਼ਾਂਤੀ ਵਿਵਸਥਾ ਨੂੰ ਖਰਾਬ ਕਰਨਾ, ਇਹੀ ਉਹ ਕਰ ਰਹੇ ਨੇ। ਪਰ ਜਿਹੜਾ ਭਾਰਤ ਦੇਸ਼ ਹੈ, ਇਹ ਉਹਨਾਂ ਨੂੰ ਉਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣ ਦਊਗਾ। ਪਰ ਮੈਂ ਅੱਜ ਇੱਕ ਮੈਸੇਜ ਦੇਣਾ ਚਾਹੁੰਦਾ। ਆਪਾਂ ਸਾਰੇ ਕਹਿੰਦੇ ਆ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਸਾਰੇ ਭਾਈ ਭਾਈ। ਪਰ ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਓ ਰਲ ਕੇ ਲੜੀਏ ਲੜਾਈ, ਕਿਉਂਕਿ ਇਹ ਸਾਡੀ ਸਿੱਖਾਂ ਦੀ ਲੜਾਈ ਨਹੀਂ ਇਕੱਲੀ, ਮੁਸਲਮਾਨਾਂ ਦੀ ਨਹੀਂ ਹੈ, ਕਿਸੇ ਹਿੰਦੂ ਦੀ ਨਹੀਂ ਹੈ, ਇਹ ਸਾਰੇ ਦੇਸ਼ ਦੀ ਲੜਾਈ ਆ। ਔਰ ਅਸੀਂ ਕੋਈ ਹਿੰਦੂ ਸਿੱਖ ਨਹੀਂ ਆ, ਸਭ ਤੋਂ ਪਹਿਲਾਂ ਅਸੀਂ ਇਸ ਭਾਰਤ ਦੇਸ਼ ਦੇ ਨਾਗਰਿਕ ਹਾਂ। ਨਾਗਰਿਕ ਹੋਣ ਦੇ ਨਾਤੇ ਸਾਨੂੰ ਆਪਣੇ ਦੇਸ਼ ਵਾਸਤੇ ਫਰਜ਼ ਅਦਾ ਕਰਨਾ ਪੈਣਾ। ਬਾਕੀ ਤਾਂ ਇਹ ਬਾਅਦ ਦੀਆਂ ਗੱਲਾਂ ਵੀ ਇਹ ਕੀਤਾ ਕਿਹਨੇ ਹੈ, ਕਰਵਾਇਆ ਕਿਹਨੇ ਹੈ, ਇਹਦੀ ਪਹਿਲਾਂ ਤਾਂ ਬਿਲਕੁਲ ਇਸ ਤੇ ਤਹਿਕੀਕਾਤ ਹੋਣੀ ਚਾਹੀਦੀ ਹੈ ਵੀ ਅਗਰ ਉਹ ਆਪਣੇ ਦੇਸ਼ ਦੇ ਅੰਦਰ ਵੜ ਕੇ ਉਹਨਾਂ ਨੇ ਮਾਰਿਆ ਹੈ, ਤੇ ਉਹ ਆਪਣੇ ਦੇਸ਼ ਦੇ ਅੰਦਰ ਵੜੇ ਕਿਵੇਂ ਨੇ? ਕਿ ਅਸੀਂ ਤਾਂ ਮੋਦੀ ਸਰਕਾਰ ਨੂੰ ਇੱਕੋ ਗੱਲ ਕਹਿੰਦੇ ਆ ਵੀ ਚਾਹੇ ਉਹ ਅੰਦਰੂਨੀ ਤਾਕਤਾਂ ਨੇ, ਚਾਹੇ ਉਹ ਕੋਈ ਸਰਕਾਰੀ ਬੰਦੇ ਨੇ, ਸਖਤ ਤੋਂ ਸਖਤ ਸਜ਼ਾ ਔਰ ਫਾਂਸੀ ਸਜ਼ਾ ਦੇਣੀ ਚਾਹੀਦੀ ਆ ਔਰ ਸਾਰਾ ਦੇਸ਼ ਨਾਲ ਆ ਤੁਹਾਡੇ। ਪਰ ਜਾਨਾਂ ਸਭ ਦੀਆਂ ਜ਼ਰੂਰੀ ਨੇ, ਉਹ ਚਾਹੇ ਹਿੰਦੂ ਹੈ ਚਾਹੇ ਸਿੱਖ ਹੈ।
ਤੋਂ ਪਹਿਲਾਂ ਸਾਡੇ ਸਾਰੇ ਬੜੈਲ ਨਿਵਾਸੀਆਂ ਵੱਲੋਂ ਜਿਹੜੇ 26 ਲੋਕ ਸ਼ਹੀਦ ਹੋਏ ਨੇ, ਉਹਨਾਂ ਨੂੰ <laughs> ਸ਼ਰਧਾਂਜਲੀ, ਉਹਨਾਂ ਨੂੰ ਸਾਡੇ ਵੱਲੋਂ ਬਹੁਤ ਸ਼ਰਧਾਂਜਲੀ। ਉਹਨਾਂ ਦੇ ਪਰਿਵਾਰਾਂ ਨਾਲ ਅਸੀਂ ਨਾਲ ਖੜ੍ਹੇ ਹਾਂ। ਬਹੁਤ ਦੁਖਦਾਈ ਘਟਨਾ ਹੋਈ ਹੈ। ਦੂਸਰਾ ਇਹ ਹੈ ਕਿ ਆਤੰਕ ਜਿਹੜਾ ਅੱਤਵਾਦ ਦਾ, ਕੋਈ ਵੀ ਟੈਰਰਿਜ਼ਮ ਹੈ, ਉਹਦਾ ਕੋਈ ਧਰਮ ਨਹੀਂ ਹੁੰਦਾ। ਜੇ ਮੈਂ ਤਾਂ ਇੱਕ ਗੱਲ ਕਹੂੰਗੀ ਕਿ ਜੋ ਉਹ ਅੱਤਵਾਦੀਆਂ ਨੇ ਕੀਤਾ, ਧਰਮ ਪੁੱਛ ਕੇ ਮਾਰਿਆ, ਅਗਰ ਬਾਕੀ ਹਿੰਦੁਸਤਾਨ 'ਚ ਵੀ ਅਸੀਂ ਇੱਕ ਕੌਮ ਦੇ ਇੱਕ ਇੱਕ ਕਮਿਊਨਿਟੀ ਨੂੰ ਧਰਮ ਪੁੱਛ ਕੇ ਉਹਨਾਂ ਨਾਲ ਅਸੀਂ ਜ਼ਿਆਦਤੀ ਕਰਾਂਗੇ, ਇਹਦਾ ਮਤਲਬ ਅਸੀਂ ਅੱਤਵਾਦੀਆਂ ਦੇ ਮਨਸੂਬਿਆਂ ਨੂੰ ਹੀ ਪ੍ਰਫੁੱਲਿਤ ਕਰ ਰਹੇ ਹਾਂ। ਜੋ ਅੱਤਵਾਦੀ ਆਤੰਕਵਾਦੀ ਚਾਹ ਰਹੇ ਸੀ, ਅਸੀਂ ਉਹਨਾਂ ਨੇ ਉੱਥੇ, ਕਿਉਂਕਿ ਉੱਥੇ ਮੁਸਲਿਮ ਮੈਜੋਰਿਟੀ ਹੈ, ਉੱਥੇ ਬਾਕੀ ਲੋਕ ਮਾਈਨੋਰਿਟੀ ਨੇ ਔਰ ਬਾਕੀ ਦੇਸ਼ 'ਚ ਮੁਸਲਿਮ ਮਾਈਨੋਰਿਟੀ 'ਚ ਨੇ। ਜੇ ਅਸੀਂ ਮੁਸਲਿਮ ਭਾਈਚਾਰੇ ਨੂੰ ਟਾਰਗੇਟ ਕਰਾਂਗੇ, ਜਿਨ੍ਹਾਂ ਦਾ ਕੋਈ ਰੋਲ ਨਹੀਂ ਹੈ, ਚਾਹੇ ਉਹ ਭਾਰਤ ਦੇ ਕਿਸੇ ਵੀ ਸੂਬੇ 'ਚ ਨੇ, ਤਾਂ ਇਹ ਅਸੀਂ ਵੀ ਫਿਰ ਕਿਤੇ ਨਾ ਕਿਤੇ ਆਤੰਕਵਾਦੀਆਂ ਦੇ ਵਾਲੀ ਸੋਚ ਹੀ ਆਪਣੀ ਦਿਖਾ ਰਹੇ ਹਾਂ। ਸਾਡੇ ਜਿਹੜੇ ਕਸ਼ਮੀਰ ਦੇ ਸਟੂਡੈਂਟ ਨੇ, ਸਾਨੂੰ ਤਾਂ welcome ਕਰਨਾ ਚਾਹੀਦਾ ਕਿ ਕਸ਼ਮੀਰ ਦੇ ਬੱਚੇ ਪੜ੍ਹ ਰਹੇ ਨੇ ਬਾਕੀ ਸਟੇਟਾਂ 'ਚ ਜਾ ਕੇ, ਕਿਉਂਕਿ ਉਹਨਾਂ ਦੀ ਆਪਣੀ ਸਟੇਟ ਡਿਸਟਰਬ ਹੈ ਕਈ ਸਾਲਾਂ ਤੋਂ। ਤੋ ਸਾਨੂੰ ਉਹਨਾਂ ਨਾਲ ਕੋਈ ਭੇਦਭਾਵ ਨਹੀਂ ਕਰਨਾ ਚਾਹੀਦਾ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। We have full solidarity with the Kashmiri students in Punjab, Chandigarh, wherever they are. Secondly, ਮੈਂ ਇੱਕ ਹੋਰ ਵੀ ਕਹਿਣਾ ਚਾਹੂੰਗੀ ਕਿ ਆਤੰਕਵਾਦੀਆਂ ਨੇ ਆਪਣਾ ਘਿਨਾਉਣਾ ਕੰਮ ਕਰਤਾ, ਲੇਕਿਨ ਜਿਸ ਤਰੀਕੇ ਨਾਲ ਕਸ਼ਮੀਰ ਦੀ ਪੂਰੀ ਆਵਾਮ ਉਹ ਨਿਕਲ ਕੇ ਆਈ ਹੈ, ਸੜਕਾਂ ਤੇ ਨਿਕਲੀ ਆ, ਉਹਨਾਂ ਨੇ ਬੰਦ ਰੱਖਿਆ, ਉਹਨਾਂ ਨੇ ਮੁਜ਼ਾਹਰਾ ਕੀਤਾ, ਉਹਨਾਂ ਨੇ ਮਜ਼ੱਮਤ ਕੀਤੀ ਆ ਇਸ ਗੰਦੇ ਇਨਸੀਡੈਂਟ ਦੀ, ਘਿਨਾਉਣੇ ਦੀ। ਇਹ ਵੀ ਸਾਡੇ ਲਈ, ਭਾਰਤੀਆਂ ਲਈ ਕਿਤੇ ਨਾ ਕਿਤੇ ਸੁੱਖ ਦਾ ਸਾਹ ਹੈ ਕਿ ਉਹ ਕਸ਼ਮੀਰ ਜਿੱਥੇ ਕਈ ਵਾਰੀ ਛੋਟੇ ਛੋਟੇ ਬੱਚਿਆਂ ਨੂੰ ਗੁੰਮਰਾਹ ਕਰਕੇ ਪੱਥਰਬਾਜ਼ੀ ਹੁੰਦੀ ਸੀ, ਹੁਣ ਪੂਰੀ ਕਸ਼ਮੀਰ ਦੀ ਜਿਹੜੀ ਆਵਾਮ ਹੈ ਉਹ ਬਾਕੀ ਹਿੰਦੁਸਤਾਨ ਦੇ ਲੋਕ ਖੜ੍ਹੀ ਹੈ ਔਰ ਉਹਨਾਂ ਨੇ ਹਰ ਇੱਕ ਨੇ ਕਿਹਾ ਕਿ ਅਸੀਂ ਸ਼ਰਮ ਮਹਿਸੂਸ ਕਰਦੇ ਹਾਂ ਕਿ ਸਾਡੇ ਜਿਹੜੇ ਮਹਿਮਾਨ ਸੀ, ਟੂਰਿਸਟ, ਸਾਡੇ ਜਿਹੜੇ ਅਸੀਂ ਕਸ਼ਮੀਰ ਮੰਨਿਆ ਜਾਂਦਾ ਮਹਿਮਾਨ ਨਵਾਜ਼ੀ 'ਚ। ਸੋ ਇਹ ਇੱਕ ਭਾਰਤ ਦੇ ਲਈ ਇੱਕ ਬੜੀ ਇੱਕ ਆਸ ਦੀ ਕਿਰਨ ਵੀ ਹੈਗੀ ਆ ਕਿ ਕਸ਼ਮੀਰ ਦੀ ਪੂਰੀ ਆਵਾਮ ਉਹਨਾਂ ਦੇ ਨਾਲ ਖੜ੍ਹੀ ਆ। ਦੂਜਾ, ਦੇਸ਼ ਉਦੋਂ ਹੀ ਮਜ਼ਬੂਤ ਹੋਊਗਾ ਜਦੋਂ ਸਾਰੀ ਕੌਮ, ਧਰਮ, ਜਾਤ ਇਕੱਠੇ ਹੋ ਕੇ ਦੇਸ਼ ਦੇ ਵਾਸਤੇ ਕੰਮ ਕਰਨਗੇ। ਜੇ ਅਸੀਂ ਇਹ ਕਹੀਏ ਕਿ ਜਿਨ੍ਹਾਂ ਲੋਕਾਂ ਦੀ ਮੈਜੋਰਿਟੀ ਹੈ, ਜਿਹੜੇ ਬਹੁਸੰਖਿਅਕ ਨੇ, ਜੇ ਉਹਨਾਂ ਦਾ ਹੀ ਧਰਮ ਦਾ ਰਾਜ ਹੋਊਗਾ, ਉਹਨਾਂ ਦੀ ਸੋਚ ਮੁਤਾਬਕ ਹੀ ਹਿੰਦੁਸਤਾਨ ਦੀ ਸਰਕਾਰ ਕੰਮ ਕਰੂਗੀ, ਤਾਂ ਕਿਸੇ ਵੀ ਦੇਸ਼ ਦੇ ਫੇਵਰ 'ਚ ਨਹੀਂ ਹੈ।
ਕਾਫੀ ਅਰਸੇ ਤੋਂ ਸਾਡੇ ਮੁਲਕ ਭਾਰਤ ਦੇ ਵਿੱਚ ਹਿੰਦੂ ਮੁਸਲਿਮ, ਹਿੰਦੂ ਮੁਸਲਿਮ ਦਾ ਇਹ ਰੌਲਾ ਪਿਆ ਹੋਇਆ ਹੈ ਤੇ ਆਪਸੀ ਦੰਗੇ ਕਰਾਉਣਾ ਚਾਹੁੰਦੇ ਹੈ, ਚਾਹੇ ਉਹ ਅੰਦਰੂਨੀ ਸਾਡੇ ਦੁਸ਼ਮਣ ਹੋ, ਚਾਹੇ ਉਹ ਬਾਹਰ ਦੇ ਦੁਸ਼ਮਣ ਹੋ ਦੇਸ਼ ਦੇ। ਤੇ ਉਹ ਚੀਜ਼ਾਂ ਦਾ ਫਾਇਦਾ ਸਾਡੇ ਦੇਸ਼ ਦੇ ਦੁਸ਼ਮਣਾਂ ਨੇ ਚੱਕਿਆ। ਤੇ ਇਹ ਹਕੀਕਤ ਹੈ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ ਔਰ ਅਸੀਂ ਜਿੰਨਾ ਵੀ ਉਹ ਸਾਡੇ ਦੇਸ਼ ਦਾ ਨੁਕਸਾਨ ਪਹੁੰਚਾਉਣ ਜਾਂ ਜਿੰਨਾ ਮਰਜ਼ੀ ਉਹ ਦੇਸ਼ ਨੂੰ ਸਾਨੂੰ ਤਕਲੀਫ ਦੇ ਵਿੱਚ ਲਿਆਉਣਾ ਚਾਹੁੰਦੇ ਨੇ, ਆਪਾਂ ਉਹਨਾਂ ਦੇ ਕਦੀ ਵੀ ਮਨਸੂਬੇ ਕਾਮਯਾਬ ਨਹੀਂ ਹੋਣ ਦੇਣੇ। ਅਸੀਂ ਕੱਲ੍ਹ ਵੀ ਇੱਕ ਸੀ ਤੇ ਅੱਜ ਵੀ ਇੱਕ ਹੈ। ਤੇ ਚੰਡੀਗੜ੍ਹ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਕੇ ਪੂਰਾ ਸਕਰੀय ਹੈ, ਐਕਟਿਵ ਹੈ, ਚੰਡੀਗੜ੍ਹ ਪੁਲਿਸ ਐਕਟਿਵ ਹੈ। ਤੇ ਰਹੀ ਕਸ਼ਮੀਰੀ ਬੱਚਿਆਂ ਦੀ ਕੋਈ ਮਾੜੀ ਮੋਟੀ ਕੋਈ ਹਲਕੀ ਜਾਂ ਜ਼ਿਆਦਾ ਕੁਛ ਇੱਦਾਂ ਦੀ ਕੋਈ ਗੱਲਬਾਤ ਹੋਈ ਹੋਣੀ ਨੇੜੇ ਤੇੜੇ ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਦੇ ਨੇੜੇ ਤੇੜੇ, ਬਟ ਇਸ ਤਰ੍ਹਾਂ ਦਾ ਕੋਈ ਵੱਡਾ ਕੋਈ ਇਸ ਤਰ੍ਹਾਂ ਦਾ ਹੈ ਨਹੀਂ, ਕਿਉਂਕਿ ਸਾਡਾ ਪੰਜਾਬ ਜਿਹੜਾ ਪੰਜਾਬ ਸੂਬਾ ਪੂਰੇ ਭਾਰਤ ਦੇ ਵਿੱਚ ਇੱਕ ਇਹੋ ਜਿਹਾ ਸੂਬਾ ਹੈ, ਇਹ ਹਰੇਕ ਕਿਸੇ ਦੀ ਮਦਦ ਵਾਸਤੇ 12 ਮਹੀਨੇ 30 ਦਿਨ 24 ਘੰਟੇ ਖੜ੍ਹਾ ਹੈ। ਸਾਡੇ ਸਿੱਖ ਭਾਈ, ਸਾਡੇ ਹਿੰਦੂ ਭਾਈ, ਸਾਡੇ ਮੁਸਲਿਮ ਭਾਈਚਾਰਾ, ਚਾਹੇ ਉਹ ਬਿਹਾਰ ਦਾ ਹੋ, ਬੰਗਾਲ ਦਾ, ਅਸਾਮ ਦਾ ਹੋ, ਯੂਪੀ ਦਾ ਹੋ, ਜਿੰਨੇ ਵੀ ਸਾਡੇ ਪ੍ਰਵਾਸੀ ਜੇ ਰੋਜ਼ਗਾਰ ਵਾਸਤੇ ਸਾਡੇ ਪੰਜਾਬ ਦੇ ਵਿੱਚ ਆਏ ਆ, ਉਹਨਾਂ ਦੀ ਮਦਦ ਵਾਸਤੇ ਹਮੇਸ਼ਾ ਸਾਡਾ ਪੰਜਾਬ ਰਾਤ ਦਿਨ ਇੱਕ ਕਰਨ ਵਾਸਤੇ ਖੜ੍ਹਿਆ, ਰਾਤ ਦਿਨ ਖੜ੍ਹਿਆ ਉਹਨਾਂ ਦੀ ਮਦਦ ਵਾਸਤੇ। ਤੇ ਆਤੰਕਵਾਦ ਦਾ ਕੋਈ ਧਰਮ ਨਹੀਂ ਹੈ। ਆਤੰਕਵਾਦ ਦੇਸ਼ ਦਾ ਹੋ ਜਾਂ ਦੇਸ਼ ਦਾ ਬਾਹਰ ਦਾ ਹੋ, ਅਸੀਂ ਉਹਨਾਂ ਨੂੰ ਕਦੀ ਕਦੀ ਵੀ ਕਾਮਯਾਬ ਹੋਣ ਨਹੀਂ ਦੇਣਾ। ਤੇ ਅਸੀਂ ਉਹਨਾਂ ਦੇ ਖਿਲਾਫ ਅੱਜ ਵੀ ਖੜ੍ਹੇ ਹਾਂ, ਕੱਲ੍ਹ ਵੀ ਖੜ੍ਹੇ ਹਾਂ। ਸਾਡਾ ਭਾਰਤ ਸਰਕਾਰ, ਅਸੀਂ ਆਪ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਵੀ ਇਹ ਹਾਦਸਾ ਕੀਤਾ ਹੋ, ਚਾਹੇ ਉਹ ਸਾਡੇ ਦੇਸ਼ ਦੇ ਹੋਣ ਜਾਂ ਫਿਰ ਦੇਸ਼ ਦੇ ਬਾਹਰ ਦੇ ਹੋਣ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਤੇ ਉਹਨਾਂ ਨੂੰ ਸਾਡੀ ਮੰਗ ਹੈ ਪੂਰੇ ਪੰਜਾਬ ਦੀ ਹਰੇਕ ਜਾਤੀ ਦੀ, ਹਰੇਕ ਧਰਮ ਦੀ, ਤੇ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ ਜਿਨ੍ਹਾਂ ਨੇ ਇਹ ਹਾਦਸਾ ਕੀਤਾ ਹੈ। ਇਹ ਹਾਦਸਾ ਜਿਹੜਾ ਉਹਨਾਂ ਨੇ ਹਮਲਾ ਕੀਤਾ, ਉਹ 26 ਦੇ ਉੱਪਰ ਨਹੀਂ ਕੀਤਾ, ਇਹ ਭਾਰਤ ਦੇ ਉੱਪਰ ਕੀਤਾ ਹੈ ਤੇ ਭਾਰਤ ਦੀ ਆਤਮਾ ਦੇ ਉੱਪਰ ਹਮਲਾ ਕੀਤਾ ਹੈ ਤੇ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਜੀ।
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਇਸ ਜਿਹੜਾ ਕੈਂਡਲ ਮਾਰਚ ਅਸੀਂ ਬੜੈਲ ਵੱਲੋਂ ਕੱਢ ਰਹੇ ਹਾਂ, ਸਾਰਾ ਬੜੈਲ ਇਹਦੇ 'ਚ ਸ਼ਾਮਿਲ ਹੈ।
ਇਹ ਹਿੰਦੂ ਮੁਸਲਮਾਨ ਦੀ ਗੱਲ ਨਹੀਂ ਹੈ, ਇਹ ਸਾਰੇ ਭਾਰਤੀਆਂ ਦੀ ਗੱਲ ਹੈ। ਸਾਡੇ ਮੁਲਕ ਤੇ ਕੋਈ ਵੀ ਸ਼ਰਾਰਤੀ ਤੱਤ ਜੇ ਆ ਕੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਤੇ ਅਸੀਂ ਆਪਣੀ ਏਕਤਾ ਨਾਲ ਉਹਦਾ ਜਵਾਬ ਦੇਵਾਂਗੇ। ਬਿਲਕੁਲ ਕਿਸੇ ਨੂੰ ਸਾਡੇ 'ਚ ਫਿਰਕਾ ਪ੍ਰਸਤੀ ਪਾਉਣ ਦੀ ਕੋਸ਼ਿਸ਼ ਨਹੀਂ ਕਰਨ ਦੇਵਾਂਗੇ। ਅਸੀਂ ਆਪਣੀ ਸਰਕਾਰ ਨੂੰ, ਹਿੰਦੁਸਤਾਨ ਗਵਰਨਮੈਂਟ ਨੂੰ ਪੂਰਾ ਹੁਕਮ ਦਿੰਦੇ ਹਾਂ, ਅਧਿਕਾਰ ਦਿੰਦੇ ਹਾਂ ਕਿ ਜਿਸ ਨੇ ਵੀ ਇਹ ਹਰਕਤ ਕੀਤੀ ਹੈ, ਉਸ ਨੂੰ ਜਿੱਤੋਂ ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾਵੇ, ਤਾਂ ਕਿ ਦੁਬਾਰਾ ਕੋਈ ਇੱਦਾਂ ਦੀ ਹਿਮਾਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਭਲੇ ਉਹ ਸਾਡੇ ਅੰਦਰੂਨੀ ਹੈ, ਚਾਹੇ ਉਹ ਕੋਈ ਬਾਹਰੋਂ ਆਇਆ ਹੈ, ਉਸ ਨੂੰ ਬਖਸ਼ਿਆ ਨਾ ਜਾਵੇ ਕਿਸੇ ਵੀ ਹਾਲਤ 'ਚ। ਪੂਰਾ ਮੁਲਕ ਇਸ ਟਾਈਮ ਸਰਕਾਰ ਦੇ ਨਾਲ ਹੈ, ਕਿਸੇ ਵੀ ਕੀਮਤ 'ਤੇ ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇਸ ਮੈਦਾਨ ਦੇ ਵਿੱਚ ਇਹ ਹਮਲਾ ਹੋਇਆ ਹੈ। 4-5 ਸਾਲ ਪਹਿਲਾਂ ਮੈਂ ਉਸ ਮੈਦਾਨ ਦੇ ਵਿੱਚ ਬੈਠ ਕੇ ਸੈਰ ਕਰਨ ਗਿਆ ਸੀ ਪਿਕਨਿਕ ਤੇ। ਉੱਥੇ ਇਹ ਹਾਲ ਹੈ ਕਿ ਜਿਵੇਂ ਦੱਸਿਆ ਹੈ ਕਿ ਕੋਈ ਸੜਕ ਤੇ ਜਾਂਦੇ ਨਹੀਂ, ਸਿਰਫ ਘੋੜਿਆਂ ਤੇ ਜਾਂ ਪੈਦਲ ਹੀ ਜਾ ਸਕਦੇ ਹੈ। ਔਰ ਉੱਥੇ ਸਰਕਾਰ ਨੂੰ ਵੀ ਜ਼ਰੂਰ ਕੋਈ ਚੌਕੀ ਟਾਈਪ ਬਣਾ ਦੇਣਾ ਚਾਹੀਦਾ ਉੱਥੇ, ਕਿਉਂਕਿ ਹਰ ਰੋਜ਼ 14-15 ਹਜ਼ਾਰ ਬੰਦਾ ਉੱਥੇ ਜਾਂਦਾ ਹੈ ਘੋੜਿਆਂ ਤੇ ਬੈਠ ਕੇ, ਉਹਨਾਂ ਦੀ ਸੇਫਟੀ ਵਾਸਤੇ ਜ਼ਰੂਰ ਚਾਹੀਦਾ ਹੈ। ਬਾਕੀ ਤੁਸੀਂ ਹੁਣ ਦੇਖ ਹੀ ਲਿਆ ਕਿ ਜਿਵੇਂ ਬੜੈਲ ਪਿੰਡ ਹੈ, ਇਸ ਤਰ੍ਹਾਂ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਸਾਰੀ ਸਟੇਟਸ ਵਿੱਚ ਭਾਈਚਾਰੇ ਦੀ ਸਬੂਤ ਦਿੱਤਾ ਜਾ ਰਿਹਾ ਹੈ। ਔਰ ਜੋ ਵੀ ਇਸ ਤਰ੍ਹਾਂ ਦਾ ਗੰਦਾ ਤੱਤ ਹੈ, ਇੱਥੇ ਹਿੰਦੂ ਮੁਸਲਿਮ ਸਾਰੇ ਬਹੁਤ ਪਿਆਰ ਨਾਲ ਰਹਿੰਦੇ ਹੈ। ਔਰ ਅਸੀਂ ਕਸ਼ਮੀਰ ਵੀ ਗਏ ਹਾਂ, ਉੱਥੇ ਹਫ਼ਤਾ ਰਹਿ ਕੇ ਆਏ ਹਾਂ। ਜਿਹੜੇ ਆਮ ਲੋਕ ਹੈ ਮੁਸਲਮਾਨ, ਉਹ ਬਹੁਤ ਚੰਗੇ ਹੈ, ਪਰ ਕੁਝ ਜਿਹੜੇ ਤੱਤ ਹੈ ਗੰਦੇ ਤੱਤ, ਚਾਹੇ ਉਹ ਆਪਣੇ ਦੇਸ਼ ਦੇ ਚਾਹੇ ਬਾਹਰ ਦੇ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਜਿਵੇਂ ਭਾਈ ਸਾਹਿਬ ਨੇ ਵੀ ਕਿਹਾ ਕਿ ਅਸੀਂ ਤਾਂ ਪ੍ਰਧਾਨ ਮੰਤਰੀ ਦੇ ਨਾਲ ਹੈ, ਜਿਸ ਤਰ੍ਹਾਂ ਗੌਰਮੈਂਟ ਕਰਨਾ ਚਾਹੁੰਦੀ ਹੈ ਅਸੀਂ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ।